1 ਜੁਲਾਈ ਨੂੰ ਇੱਕ ਵਿਕੀਨਾ ਦਾ ਪਰਸਨ ਜੋ ਕਿ ਮੀਟ ਮਾਰਕੀਟ ਦਾ ਰਹਿਣ ਵਾਲਾ ਹੈਗਾ ਉਹਦੇ ਕੋਲੋਂ ਦੌਰਾਨੇ ਜੋ ਸਾਡੀ ਗਸ਼ਟ ਸਿਟੀ 2 ਦੀ ਸੀਗੀ ਉਹਦੇ ਕੋਲੋਂ 10 ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ ਤੇ 114 ਨੰਬਰ ਐਫ ਆਈ ਆਰ ਸਿਟੀ 2 ਥਾਣੇਦਿਸ਼ ਦਰਜ ਕੀਤੀ ਗਈ ਉਹਦੀ ਪੁੱਛਗਿੱਛ ਦੌਰਾਨ ਉਹਨੇ ਸਾਨੂੰ ਦੱਸਿਆ ਕਿ ਉਹ ਅੱਗੇ ਇੱਕ ਸੁਖਮਨ ਸੁਖਮਨਜੀਤ ਸੁਖਮਨ ਸਿੰਘ ਉਰਫ ਸਨੀ ਜੋ ਕਿ ਪਿੱਛੇ ਅਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਔਰ ਹਾਲ ਫਿਲਹਾਲ ਖਰੜ ਸ਼ਿਵਜੋਤ ਅਪਾਰਟਮੈਂਟ ਵਿਖੇ ਰਹਿ ਰਿਹਾ ਸੀਗਾ ਉਹ ਇੱਥੇ ਜੋ ਡਰਗਸ ਸਪਲਾਈ ਕਰਨ ਆਂਦਾ ਹੈਗਾ ਤੇ ਹੋਰ ਵੀ ਲੋਕਾਂ ਨੂੰ ਸਪਲਾਈ ਕਰਦਾ ਹੈਗਾ ਤੋਂ ਸਨੀ ਸੁਖਮਨ ਸਿੰਘ ਨੂੰ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਤੇ ਇਮੀਡੀਏਟਲੀ ਫਿਰ ਸੀਆਈ ਦੀ ਟੀਮਸ ਨੂੰ ਰਵਾਨਾ ਕੀਤਾ ਗਿਆ ਸੀਗਾ ਖਰੜ ਵਿਖੇ ਉਹ ਉਥੋਂ ਫਿਰ ਜੋ ਇਹ ਸੁਖਮਨ ਸਿੰਘ ਉਰਫ ਸਨੀ ਹੈਗਾ ਇਹਨੂੰ ਹੈਪੀ ਹੈਂਡ ਕੀਤਾ ਗਿਆ ਤੇ ਇਹਦੀ ਗੱਡੀ ਤੋਂ ਸਾਨੂੰ 1.5 ਕਿਲੋ ਆਈਸ ਜੋ ਕਿ కెమికਲ ਮੈਥ ਐਮਫੈਟਾਮੀਨ ਡਰਗ ਹੁੰਦਾ ਹੈਗਾ ਉਹ ਉਹਦੇ ਨਾਲ ਨਾਲ 1 ਕਿਲੋ ਓਪੀਐਮ ਬਰਾਮਦ ਹੋਈ ਤੇ ਹੁਣ ਸਾਡੇ ਕੋਲ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅੱਗੇ ਕਿਥੋਂ ਆ ਮੈਥੈਂਫੈਟਾਮੀਨ ਇਹਦੇ ਕੋਲ ਆਈ ਹੈਗੀ ਤੇ ਅੱਗੇ ਕਿਹਨੂੰ ਕਿਹਨੂੰ ਇਹਨੇ ਵੇਚਣਾ ਸੀਗਾ ਉਹ ਸਾਰਾ ਕਾ ਸਾਰਾ ਪੁਲਿਸ ਦੀ ਤਫ਼ਤੀਸ਼ ਦੇ ਵਿੱਚ ਸਾਹਮਣੇ ਆ ਜਾਏਗਾ ਇਹਦੇ ਨਾਲ ਨਾਲ ਇਹਦੇ ਫੋਨ ਦਾ ਸਾਰਾ ਕਾ ਸਾਰਾ ਡਾਟਾ ਨੇ ਡਿਲੀਟ ਕੀਤਾ ਹੋਇਆ ਸੀਗਾ ਤੇ ਜੋ ਡਾਟਾ ਨੂੰ ਰਿਕਵਰ ਕਰਾਉਣ ਦੀ ਵੀ ਜੋ ਪ੍ਰੋਸੀਜਰ ਹੈ ਉਹਨੂੰ ਸ਼ੁਰੂ ਕਰਤਾ ਗਿਆ ਹੈਗਾ ਤੇ ਜਿਵੇਂ ਡਾਟਾ ਰਿਕਵਰ ਹੁੰਦਾ ਹੈ ਅੱਗੇ ਹੋਰ ਵੀ ਪੂਰਾ ਕਾ ਪੂਰਾ ਜੋ ਡਰਗ ਦੀ ਜੋ ਚੇਨ ਹੈ ਸਪਲਾਈ ਚੇਨ ਉਹ ਸਾਨੂੰ ਉਹਦੇ ਬਾਰੇ ਪਤਾ ਲੱਗ ਸਕਦਾ ਹੈਗਾ ਅ ਇਹਦੇ ਉੱਪਰ ਕੋਈ ਮੁਕਦਮਾ ਹੁਣ ਤੱਕ ਦਰਜ ਨਹੀਂ ਹੈਗਾ ਪਿੱਛੇ ਜਿਹਦੀ ਪਿਛੋਕੜ ਉਹ ਅੰਮ੍ਰਿਤਸਰ ਦੀ ਹੈਗੀ ਤੇ ਜੋ ਆਈਸ ਆਈ ਮੈਥ ਐਂਫੈਟਾਮੀਨ ਜੋ ਡਰੱਗ ਹੈਗਾ ਮੋਸਟਲੀ ਕ੍ਰਾਸ ਬਾਰਡਰ ਆਂਦਾ ਹੈਗਾ ਤੋਂ ਉਹ ਵੀ ਅਸੀਂ ਐਂਗਲ ਉਨੂੰ ਅਸੀਂ ਵਰਕ ਆਊਟ ਕਰ ਰਹੇ ਹਾਂ ਤੇ ਸਾਨੂੰ ਉਸ ਚੀਜ਼ਾਰੇ ਵੀ ਇਹਦੇ ਫੋਨ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਸਕਦਾ ਹੈ ਸਪਲਾਈ ਚੇਨ ਜਿਸ ਅੰਦੀ ਦੇ ਪਰ ਆ ਸਪਲਾਈ ਚੇਨ ਅੱਜ ਜਿਵੇਂ ਤੁਹਾਨੂੰ ਦੱਸਿਆ ਕਿ ਸਾਡੇ ਉਹਲੇ 3 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅਸੀਂ ਇਹਦੀ ਪੁੱਛਗਿੱਛ ਤੋਂ ਬਾਅਦ ਹੀ ਸਰ ਕਲੀਅਰਲੀ ਦੱਸ ਪਾਂਗੇ ਤੇ ਦੂਜਾ ਇਹਨੇ ਫੋਨ ਦਾ ਸਾਰਾ ਖਸਾਰਾ ਡਾਟਾ ਡਿਲੀਟ ਕਰ ਦਿੱਤਾ ਸੀਗਾ ਤੇ ਉਹ ਡਾਟਾ ਜੇ ਉਧਰ ਰਿਕਵਰ ਹੁੰਦਾ ਉਸ ਤੋਂ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਜਾਏਗਾ ਪ੍ਰੋਫਾਈਲ ਕੀਤਾ ਉਸੇ ਕੀ ਕਰਦਾ ਸੀਗਾ ਸਣੀ ਜਾਂ ਅਮਰਸਰ ਛੱਡ ਕੇ ਖਰੜ ਰਹਿਣ ਲੱਗੇ ਸੀ ਅ ਹਾਲ ਫਿਲਹਾਲ ਤੇ ਖਰੜ ਉਧਰ ਹੀ ਰਹਿ ਰਿਹਾ ਸੀਗਾ ਆਈ ਥਿੰਕ ਫੈਮਿਲੀ ਵੀ ਹੋ ਸਕਦਾ ਨਾਲ ਸੀਗੀ ਪਰ ਇਹਦੀ ਹੁਣ ਪੁੱਛਗਿੱਛ ਦੌਰਾਨ ਹੀ ਪਤਾ ਲੱਗੇਗਾ ਕਿ ਪਿੱਛੇ ਕੀ ਕਰਦਾ ਸੀ ਸੀਗਾ ਅ ਇਹਦੇ ਕਹਿਣ ਮੁਤਾਬਿਕ ਮਹੀਨੇ 2 ਮਹੀਨੇ ਤੋਂ ਇਹ ਕੰਮ ਕਰਨ ਲੱਗੇਗਾ ਪੁਰਾਣਾ ਕੋਈ ਕ੍ਰਾਈਮ ਰਿਕਾਰਡ ਨਹੀਂ ਹੈ ਵਿਕੀ ਦਾ ਸੁਨੀਲ ਕਿਦਾਂ ਫਾਰਮਲ ਹੋਇਆ ਅ ਵਿਕੀ ਨੇ ਦੱਸਿਆ ਸੀਗਾ ਕਿ ਇੱਥੇ ਸਪਲਾਈ ਕਰਦਾ ਹੈਗਾ ਤੇ ਸਪਲਾਇਰ ਸੀਗਾ ਇੱਥੇ ਆ ਕੇ ਸਪਲਾਈ ਕਰਦਾ ਸੀਗਾ ਤੇ ਇਹਦੇ ਕੋਲ ਇੱਕ ਕਰੂਜ਼ ਗੱਡੀ ਵੀ ਹੈ ਸ਼ੈਵਰੋਲੇ ਦੀ ਤੇ ਆ ਕੇ ਇੱਥੇ ਸਪਲਾਈ ਕਰਦਾ ਸੀਗਾ ਤੇ ਵਨ ਆਫ ਦਾ ਸਪਲਾਇਰਸ ਆਫ ਥੇਅਰ ਜਿਸ ਤਰ੍ਹਾਂ ਮੈਂ ਆਈ ਸਟ੍ਰਗਲ ਕਾਫੀ ਪਹਿਲਾਂ ਦੇਖਿਆ ਗਿਆ ਕਿ ਰਾਇਲ ਫੈਮਲੀਂ ਦੇ ਵਿੱਚ ਨੇ ਚੂਜ਼ ਹੁੰਦੇ ਨੇ ਨਾ ਸਟੂਡੈਂਟਸ ਚੂਜ਼ ਕਰਦੇ ਨੇ ਜਿਸ ਤਰ੍ਹਾਂ ਇਹ ਖਰੜ ਰਹਿੰਦਾ ਸੀਗਾ ਜੀ ਤਾਂ ਉਹ ਐਂਗਲ ਹੋ ਸਕਦਾ ਉਹ ਐਂਗਲ ਹੋ ਸਕਦਾ ਕਿਉਂਕਿ ਕਾਲਜ ਜਿੱਥੇ ਵੀ ਬੱਚੇ ਜਿੱਥੇ ਵੀ ਹੈ ਜੋ ਵੀ ਡਰਗ ਦਾ ਕਾਫੀ ਬੜਾ ਇੱਦਾ ਹੁੰਦਾ ਹੈਗਾ ਖਰੜ ਜਿਵੇਂ ਯੂਨੀਵਰਸਿਟੀ ਹੈਗੀ ਉੱਥੇ ਕਾਫੀ ਸਾਰੇ ਸਟੂਡੈਂਟਸ ਰਹਿੰਦੇ ਤੇ ਉਹਨਾਂ ਨੂੰ ਵੀ ਹੋ ਸਕਦਾ ਆ ਸਪਲਾਈ ਕਰਦਾ ਹੋਵੇਗਾ ਇੱਥੇ ਵੀ ਅਗੇ ਸਪਲਾਈ ਕਰਦਾ ਸੀਗਾ ਤੇ ਉਹੀ ਸਾਰਾ ਕੁਝ ਇਹਦੇ ਫੋਨ ਰਾਈ ਸਾਨੂੰ ਪਤਾ ਲੱਗਿਆ ਕਿ ਇਹਨੂੰ ਕਿਨੂੰ-ਕਿਨੂੰ ਸਪਲਾਈ ਕਰਦਾ ਸੀਗਾ ਤੇ ਕਿਵੇਂ ਲੈ ਕੇ ਆਂਦਾ ਸੀਗਾ ਕਿਵੇਂ ਆ ਜੋ 1.5 ਕਿਲੋ ਆਈਸ ਇਥੇ ਸਨੀ ਤੱਕ ਪਹੁੰਚੀ ਗਈ ਜਿੰਨਾ ਤੁਸੀਂ ਕਹ ਕੇ ਬਾਰਡਰ ਪਾਰ ਵੀ ਲਿੰਕ ਕੋ ਸਾਦਨੇ ਕਈ ਸਾਲ ਪਹਿਲੇ ਇਥੇ ਰਾਜਾ ਖੰਡੂਰਲਾ ਵੀ ਸਮਰਾਲਾ ਦੇ ਪੜਾਇਆ ਗਿਆ ਹੋ ਸਕਦਾ ਹੈ ਕਿ ਉਸ ਦਾ ਉਸ ਲੈਵਲ ਦੀ ਕੋਈ ਚੇਨ ਜੀ ਮੈਂ ਮੈਨੂੰ ਉਸ ਬਾਰੇ ਤੋਂ ਨਹੀਂ ਪਤਾ ਬਟ ਉਹੀ ਮੈਂ ਕਹਿ ਰਹੀ ਹੂ ਕਿ ਦੇ ਫੋਨ ਰਾਈ ਕਾਫੀ ਕੁਝ ਪਤਾ ਲੱਗ ਸਕਦਾ ਕਿਉਂਕਿ ਜਨਰਲੀ ਇਥੇ ਨਹੀਂ ਮਿਲਦਾ ਕ੍ਰਾਸ ਬਾਰਡਰ ਆਂਦਾ ਹੈਗਾ ਤੇ ਵੱਡੀ ਮਾਤਰਾ ਦਾ ਡਰਗ ਹੈਗਾ ਤੇ ਇੱਕ ਪੈਕੇਟ ਬਣਾਉ ਸੀਗਾ ਤੋਂ ਇਥੇ ਤਾਂ ਨਹੀਂ ਮਿਲ ਸਕਦਾ ਤੇ ਇਸ ਕਰਕੇ ਮੈਂ ਕਹਿ ਰਹੀ ਹੂ ਕੰਦੇਸ਼ਾ ਹੈਗਾ ਬਾਕੀ ਕੰਫਰਮ ਉਮਦ ਐਵੀਡੈਂਸ ਕੇ ਬੇਸ ਤੇ ਹੀ ਅਸੀਂ ਕਹਿ ਪਾਏਗੇ ਇਹ ਆਪੇ ਟੈਕਸ ਕਰਦਾ ਲੱਗੇਗਾ ਅਹ ਹਜੇ ਤੱਕ ਇਦਾਂ ਦੇ ਤੋ ਕੋਈ ਗਲਤ